ਵੇਖੋ ਜੀ, ਮੈਂ ਤਾਂ ਕਹਿੰਦਾ ਹਰਮੀਤ ਸਿੰਘ ਨੂੰ ਜਿਤਾਉਣਾ ਆਪਾਂ।
ਵਧੀਆ ਕੰਮ ਕੀਤੇ ਆ?
ਪਹਿਲਾਂ ਤਾਂ ਵਧੀਆ ਕੀਤੇ ਆ ਜੀ, ਹੁਣ ਜੇ ਅਸੀਂ ਹਰਾਇਆ ਉਹਨੂੰ ਤਾਂ ਹੁਣ ਜਿਤਾਉਣਾ ਵੀ ਤਾਂ ਅਸੀਂ ਆ ਨਾ।
ਤੁਹਾਨੂੰ ਕੀ ਲੱਗਦਾ ਹੈ ਕੌਣ ਜਿੱਤੂਗਾ ਇਸ ਵਾਰ Tarn Taran ਦੇ ਇਲੈਕਸ਼ਨ?
ਜਿੱਤਿਆ ਹੀ ਪਿਆ ਭਾਈ ਹਰਮੀਤ ਸਿੰਘ ਸੰਧੂ।
ਹਰਮੀਤ ਹਰਮੀਤ ਦੀ ਬਹੁਤ ਸਿਫਤਾਂ ਹੋ ਰਹੀ ਆ, ਅਸੀਂ ਪਿੱਛੇ ਵੀ ਜਾ ਕੇ ਆਏ ਹਾਂ।
ਉਹ ਜਿੱਤਿਆ ਪਿਆ ਭਾਈ, ਉਹ ਭਾਵੇਂ ਖਲੋਣ ਭਾਵੇਂ ਨਾ ਖਲੋਣ, ਉਹਦੀ ਐਤਕੀ ਆਵਾਜ਼ ਆ ਤੇ ਆਵਾਜ਼ ਵੀ ਉਹਦੀ ਰਹਿਣੀ।
ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਚੱਲ ਰਹੀ ਆ, ਠੀਕ ਆ, ਹੁਣ ਕਈ ਮੁੱਦੇ ਨੇ, ਕਈ ਪ੍ਰੋਬਲਮ ਜਿਹੜੀਆਂ ਹੈਗੀਆਂ ਵਾ, ਉਹ ਇੱਕਦਮ ਤੁਹਾਨੂੰ ਪਤਾ ਨਹੀਂ ਸੋਲਵ ਹੁੰਦੀਆਂ।
ਹਾਂ। ਹੂੰ ਬਿਲਕੁਲ।
ਠੀਕ ਆ, ਤੇ ਜੇ ਉਹਨੂੰ ਇੱਕ ਮੌਕਾ ਹੋਰ ਦਿੱਤਾ ਜਾਵੇ, ਕੋਈ ਕਿਸੇ ਨੇ ਪੰਦਰਾਂ ਸਾਲ, ਕਿਸੇ ਨੇ ਦਸ ਸਾਲ ਕੱਢੇ ਆ, ਤੇ ਜੇ ਇਹਨਾਂ ਨੂੰ ਪੰਜ ਸਾਲ ਦਾ ਮੌਕਾ ਹੋਰ ਮਿਲ ਜਾਵੇ ਆਮ ਆਦਮੀ ਪਾਰਟੀ ਨੂੰ, ਤੇ ਹੋ ਸਕਦਾ ਅਗਾਂਹ ਕੁਛ ਕਰ ਦੇਣ।
ਹੂੰ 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 ਆਮ ਆਦਮੀ ਪਾਰਟੀ ਨੂੰ ਜੀ। Tarn Taran ਦੇ ਇਲੈਕਸ਼ਨ ਬਾਰੇ ਕੀ ਕਹਿਣਾ ਚਾਹੋਗੇ ਜੀ?
ਕਾਂਗਰਸ ਜਿੱਤਣੀ ਚਾਹੀਦੀ ਹੈ ਜੀ, ਜਿੱਤਣੀ ਚਾਹੀਦੀ ਹੈ।
ਕਾਂਗਰਸ। ਉਹ ਕਿਤੇ ਨਾ ਕਿਤੇ ਨਾ ਲੋਕ ਕਹਿ ਰਹੇ ਨੇ ਆਮ ਆਦਮੀ ਪਾਰਟੀ ਜਿੱਤੂਗੀ, ਤੁਹਾਨੂੰ ਕੀ ਲੱਗਦਾ ਆ?
ਆਮ ਆਦਮੀ ਪਾਰਟੀ ਨੇ ਸਵਾਰਿਆ ਕੀ ਹੈ ਜੀ ਚੌਹਾਂ ਸਾਲਾਂ 'ਚ? ਬੇੜਾ ਗਰਕ ਕਰਕੇ ਰੱਖਦਾ, ਨਸ਼ੇ ਚੱਲਣ ਡਏ ਆ ਜੀ, ਲੁੱਟਾਂ ਖੋਹਾਂ, ਸਰੇਆਮ ਲੁੱਟ ਖੋਹ ਹੋਣ ਡਈ ਆ ਜੀ।
ਜੀ। ਹੂੰ ਤੇ ਅ, ਮਨਦੀਪ ਦਾ ਵੀ ਬਹੁਤ ਰੌਲਾ ਸੀਗਾ, ਕਹਿੰਦੇ ਵੀ ਮਨਦੀਪ ਜਿੱਤ ਸਕਦਾ ਆ,
ਚਲੋ ਵਧੀਆ ਜੀ, ਆਪਾਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ ਜੀ, ਉਹ ਗੁਰੂ ਘਰ ਦੇ, ਚਲੋ ਜਿੱਦਾਂ ਵੀ ਆ।
ਪਰ ਤੁਹਾਨੂੰ ਲੱਗਦਾ ਵੀ ਕਾਂਗਰਸ ਜਿੱਤ ਸਕਦੀ ਆ?
ਅਸੀਂ ਤਾਂ ਨੇ ਕਾਂਗਰਸ ਜਿੱਤਣੀ ਚਾਹੀਦੀ ਆ ਜੀ।
ਅ, ਵਧੀਆ ਕੰਮ ਹੋ ਜਾਊਗਾ।
ਵਧੀਆ ਜੀ, ਵਧੀਆ ਹੋਊਗਾ, ਇੱਕ ਵਾਰ ਪਤਾ ਲੱਗ ਜੂਗਾ ਸਰਕਾਰ ਸਤਾਈ ਵਾਲੀ ਕਿਹਦੀ ਆ ਰਹੀ ਆ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਅ, ਭਾਜੀ ਕੀ ਕਹਿਣਾ ਚਾਹੋਗੇ, Tarn Taran ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ, ਹਵਾ ਕਿਸ ਦੀ ਲੱਗਦੀ ਹੈ ਤੁਹਾਨੂੰ Tarn Taran?
ਬੀਜੇਪੀ ਦੀ ਭਾਜੀ।
ਬੀਜੇਪੀ ਦੀ?
ਜੀ ਭਾਜੀ।
ਅ, ਲੋਕ ਕਿਤੇ ਨਾ ਕਿਤੇ ਕਹਿ ਰਹੇ ਕਿ ਆਮ ਆਦਮੀ ਪਾਰਟੀ ਜਿੱਤ ਸਕਦੀ ਆ ਤੇ ਕਈ ਲੋਕਾਂ ਦਾ ਕਹਿਣਾ ਮਨਦੀਪ ਜਿੱਤ ਸਕ- ਸਕਦਾ, ਪਰ ਤੁਹਾਨੂੰ ਕੀ ਲੱਗਦਾ ਆ?
ਭਾਜੀ, ਚਾਰ ਸਾਲ ਹੋ ਗਏ, ਦੇਖ ਹੀ ਲਿਆ ਆਮ ਆਦਮੀ ਪਾਰਟੀ ਨੇ ਕੀ ਕੀਤਾ ਹੈ, ਠੀਕ ਹੈ ਨਾ? ਬਦਲਾਵ ਦੇ ਰੂਪ ਦੇ ਵਿੱਚ ਅਸੀਂ ਚਾਹੁੰਦੇ ਕਿ ਇੱਕ ਵਾਰੀ ਬੀਜੇਪੀ ਆਵੇ।
ਅ, ਤੁਹਾਨੂੰ ਲੱਗਦਾ ਕਿ ਬੀਜੇਪੀ ਜਿੱਤ ਹੋਵੇ ਤਾਂ Tarn Taran ਦਾ ਕੁਝ ਵਿਕਾਸ ਹੋ ਸਕਦਾ ਹੈ?
ਬਿਲਕੁਲ ਹੋ ਸਕਦਾ ਜੀ, ਬਿਲਕੁਲ।
ਕੁਝ ਕਹਿਣਾ ਚਾਹੋਗੇ ਇਸ ਦੇ ਬਾਰੇ? ਅ, ਸਾਰੇ ਸਾਰੇ ਵੋਟ ਪਾਓਗੇ ਤੁਸੀਂ ਘਰ ਦੇ?
ਬਿਲਕੁਲ ਜੀ, ਬਿਲਕੁਲ, ਸਾਰੇ ਪਾਵਾਂਗੇ।
ਹਮੇਸ਼ਾ ਉਹਨਾਂ ਦੀ ਵੋਟ ਹੁੰਦੀ ਤੁਹਾਡੀ?
ਅ, ਸਰ ਜੀ, ਅਸੀਂ ਜੋ ਸਹੀ ਸੀਗਾ ਬੀਜੇਪੀ ਨੂੰ ਵੋਟ ਪਾਉਣੀ ਹੈ ਜੀ ਤੇ ਪਾਉਂਦੇ ਰਵਾਂਗੇ ਜੀ।
ਤੁਹਾਨੂੰ ਕੀ ਲੱਗਦਾ ਆ, Tarn Taran ਦੇ ਇਲੈਕਸ਼ਨ ਚੱਲ ਰਹੇ ਨੇ, ਅਸੀਂ ਪਿੱਛੇ ਗੱਲ ਕਰਕੇ ਆਏ, ਕੋਈ ਕਹਿ ਰਹੇ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ, ਕੋਈ ਕਹਿੰਦੇ ਮਨਦੀਪ ਨੂੰ ਜਿਤਾਵਾਂਗੇ, ਕੋਈ ਕਹਿ ਰਹੇ ਅਸੀਂ ਕਾਂਗਰਸ ਨੂੰ ਜਿਤਾਵਾਂਗੇ, ਬੀਜੇਪੀ, ਤੁਹਾਨੂੰ ਕੀ ਲੱਗਦਾ ਆ?
ਹਾਂਜੀ ਹਾਂਜੀ। ਸਾਰੇ ਦੇਖੋ ਜੀ, ਸਾਰੇ ਜੀ ਵੇਖੋ ਜੀ, ਮੈਂ ਤਾਂ ਕਹਿੰਦਾ ਹਰਮੀਤ ਸਿੰਘ ਨੂੰ ਜਿਤਾਉਣਾ ਆਪਾਂ।
ਵਧੀਆ ਕੰਮ ਕੀਤੇ ਆ?
ਪਹਿਲਾਂ ਤਾਂ ਵਧੀਆ ਕੀਤੇ ਆ ਜੀ, ਹੁਣ ਜੇ ਅਸੀਂ ਹਰਾਇਆ ਉਹਨੂੰ ਤਾਂ ਹੁਣ ਜਿਤਾਉਣਾ ਵੀ ਤਾਂ ਅਸੀਂ ਆ ਨਾ।
ਜੀ। ਆਮ ਆਦਮੀ ਪਾਰਟੀ ਦੀ ਕਿਤੇ ਨਾ ਕਿਤੇ ਲੋਕ ਕਹਿ ਰਹੇ ਕਿ ਚਾਰ ਸਾਲ 'ਚ ਕੁਝ ਨਹੀਂ ਹੋਇਆ।
ਹੋਇਆ ਤਾਂ ਕੁਛ ਨਹੀਂ ਗਾ, ਸਾਡੇ ਹਲਕੇ 'ਚ ਵੀ ਕੁਛ ਨਹੀਂ ਹੋਇਆ, ਲੇਕਿਨ ਉਦੋਂ ਕੈਂਡੀਡੇਟ ਨਹੀਂ ਸੀਗਾ ਕਰਨ ਵਾਲਾ।
ਜੀ।
ਹੁਣ ਕੈਂਡੀਡੇਟ ਜੇ ਆਇਆ ਵਾ ਕਰਨ ਵਾਲਾ ਤਾਂ ਫਿਰ ਤੇ
ਮਤਲਬ ਪਹਿਲਾਂ ਕੋਈ ਚਿਹਰਾ ਨਹੀਂ ਸੀਗਾ, ਫਿਰ ਜਦੋਂ ਹਰਮੀਤ, ਤੁਸੀਂ ਜਿਵੇਂ ਕਹਿ ਰਹੇ ਹੋ, ਅ, ਵਿਕਾਸ ਹੋ ਸਕਦਾ Tarn Taran 'ਚ?
ਚਿਹਰਾ ਕੋਈ ਨਹੀਂ ਸੀਗਾ। ਬਿਲਕੁਲ ਜੀ, ਬਿਲਕੁਲ।
ਸਰ ਤੁਹਾਨੂੰ ਕੀ ਲੱਗਦਾ ਆ, ਸਮੱਸਿਆ ਸਭ ਤੋਂ ਵੱਡੀ Tarn Taran ਦੀ ਕਿਹੜੀ ਆ?
ਸਮੱਸਿਆ ਦੇਖੋ ਜੀ, ਮੇਨ ਤਾਂ ਇਹੀ ਆ, ਵਿਕਾਸ ਦੀਆਂ ਹੀ ਹੁੰਦੀਆਂ, ਧਾਰਮਿਕ ਸ਼ਹਿਰ ਆ, ਠੀਕ ਹੈ ਨਾ ਜੀ।
ਹੂੰ ਜੀ ਬਿਲਕੁਲ।
ਤੇ ਲੋਕ ਇਹੀ ਚਾਹੁੰਦੇ ਆ, ਜੇ ਹੁਣ ਪੰਜ ਸਾਲ ਕਾਂਗਰਸ ਰਹੀ ਸੀ, ਉਹਨਾਂ ਕੱਖ ਨਹੀਂ ਕੀਤਾ।
ਜੀ।
ਠੀਕ ਹੈ ਨਾ ਜੀ?
ਬਿਲਕੁਲ।
ਚਾਰ ਸਾਲ ਇਹ ਰਹੇ ਆ, ਇਹਨਾਂ ਵੀ ਕੱਖ ਨਹੀਂ ਕੀਤਾ। ਹੁਣ ਜੇ ਚਿਹਰਾ ਆਇਆ ਵਾ, ਅਸੀਂ ਤੇ ਚਿਹਰੇ ਦੇ ਨਾਲ ਆ। ਅਸੀਂ ਉਸ ਟਾਈਮ ਦੇ ਆ ਜਦੋਂ ਆਜ਼ਾਦ ਖਲ- ਜਿੱਤਿਆ ਸੀ ਇਹ।
ਜੀ, ਅੱਛਾ।
ਠੀਕ ਹੈ ਨਾ ਜੀ?
ਹੂੰ, ਮੈਂ ਤੁਸੀਂ ਫੁੱਲ ਹੁੰਗਾਰਾ ਦੇ ਰਹੇ ਹੋ?
ਬਿਲਕੁਲ ਫੁੱਲ ਫੁੱਲ ਵਟਾ ਫੁੱਲ।
ਤੁਹਾਡੀ ਤੁਹਾਡੇ ਘਰ ਦੀ ਵੋਟਾਂ ਕਿੰਨੀਆਂ ਜੀ?
ਸਾਡੇ ਘਰ ਦੀਆਂ ਵੋਟਾਂ ਕੋਈ ਹੈਗੀਆਂ ਤਿੰਨਾਂ ਚਾਰਾਂ ਪਰਿਵਾਰਾਂ ਦੀਆਂ। ਮਤਲਬ ਗੱਲ ਪਤਾ ਕੀ ਆ, ਵੋਟ ਇੱਕ ਦੋ ਦੇ ਨਾਲ ਵੀ ਆਪਾਂ ਜਿੱਤ ਸਕਦੇ ਤੇ ਇੱਕ ਦੋ ਨਾਲ ਵੀ ਹਾਰ ਸਕਦੇ ਹਾਂ। ਠੀਕ ਹੈ ਨਾ ਜੀ?
ਹਾਂ ਬਿਲਕੁਲ,
ਜੇ ਸਾਡੀਆਂ ਪੈਂਤੀ ਵੋਟਾਂ ਵਾ ਤਾਂ ਮੈਂ ਇਹ ਨਹੀਂ ਕਹਿੰਦਾ ਪੈਂਤੀ ਦੇ ਪੈਂਤੀ ਇਹਨੂੰ ਪੈ ਜਾਣਗੀਆਂ, ਪੈਂਤੀ ਚੋਂ ਤੀਹ ਤੇ ਪੈ ਜਾਣਗੀਆਂ ਨਾ।
ਹਾਂ ਹਾਂ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਹੁੰਗਾਰਾ ਪੂਰਾ ਮਿਲਿਆ ਹੋਇਆ ਆ। ਹੁਣ ਹੋਰ ਵੀ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਲੋਕਾਂ ਦਾ ਕਹਿਣਾ ਕੀ ਆ। ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਵਾਰਸੇ ਪੰਜਾਬ ਦੀ ਵੀ ਗੱਲ ਹੋ ਰਹੀ ਆ, ਤਾਂ ਬਿਲਕੁਲ ਅਸੀਂ ਜਾਵਾਂਗੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਵਧੀਆ, ਚੜ੍ਹਦੀ ਕਲਾ ਜੀ।
ਤੁਹਾਨੂੰ ਕੀ ਲੱਗਦਾ ਹੈ ਕੌਣ ਜਿੱਤੂਗਾ ਇਸ ਵਾਰ Tarn Taran ਦੇ ਇਲੈਕਸ਼ਨ?
ਜਿੱਤਿਆ ਹੀ ਪਿਆ ਭਾਈ harmeet sandhu।
ਹਰਮੀਤ ਹਰਮੀਤ ਦੀ ਬਹੁਤ ਸਿਫਤਾਂ ਹੋ ਰਹੀ ਆ, ਅਸੀਂ ਪਿੱਛੇ ਵੀ ਜਾ ਕੇ ਆਏ ਹਾਂ।
ਉਹ ਜਿੱਤਿਆ ਪਿਆ ਭਾਈ, ਉਹ ਭਾਵੇਂ ਖਲਾਉਣ ਭਾਵੇਂ ਨਾ ਖਲਾਉਣ, ਉਹਦੀ ਐਤਕੀ ਆਵਾਜ਼ ਆ ਤੇ ਆਵਾਜ਼ ਵੀ ਉਹਦੀ ਰਹਿਣੀ ਆ।
ਅੱਛਾ, ਹਰਮੀਤ ਨੂੰ ਫਿਰ ਪੂਰਾ ਹੁੰਗਾਰਾ ਦੋਗੇ, ਵੋਟ ਪੱਕੀ?
ਹਾਂਜੀ, ਪੂਰਾ ਪੂਰਾ ਪੱਕੀ ਵੋਟ ਹੈ ਜੀ, ਆਪਣੀਆਂ ਸੱਤ ਵੋਟਾਂ ਕਰਨੀਆਂ ਸੱਤੇ ਹਰਮੀਤ ਨੂੰ ਆ। ਭਾਈ ਜਿਹੜਾ ਬੰਦਾ ਕੰਮ ਕਰਾਉਂਦਾ ਅਸੀਂ ਤੇ ਉਹਨੂੰ ਵੋਟ ਪਾਵਾਂਗੇ।
ਕਿਤੇ ਨਾ
ਹੁਣ ਆ ਪਿੱਛੇ ਜਿਹਾ ਕਿਹੜਾ ਝਾੜੂ ਵਾਲਾ ਮਰਿਆ ਚਵਾਰਾ, ਕਦੀ ਕਿਸੇ ਦਾ ਉਹਨੇ ਪੁੱਛਿਆ ਤੱਕ ਨਹੀਂ ਹਾਲ ਕੀ ਹਾਲ ਆ।
ਹਾਂ
ਹੁਣ ਆਹ ਸੜਕਾਂ ਵੀ ਉਹਨੇ ਬਣਾਈਆਂ ਵਾ, ਕੀ ਕੁਛ ਨਹੀਂ ਹਰਮੀਤ ਨੇ ਬਣਾਇਆ। ਇਹਨੇ ਬਣਾਇਆ ਕਿ ਮਰਾਪੁਰਾ ਵੇਖੋ ਸਾਰਾ ਹਰਮੀਤ ਨੇ ਤਿਆਰ ਕੀਤਾ ਵਾ।
ਅੱਛਾ,
ਕਾਂਗਰਸ ਦੀ ਸਰਕਾਰ ਆਈ, ਉਹਨੇ ਵੀ ਨਹੀਂ ਕੁਛ ਬਣਾਇਆ।
ਹੂੰ,
ਹੁਣ ਝਾੜੂ ਦੇ ਆਈ, ਇਹਨੇ ਵੀ ਨਹੀਂ ਕੁੱਖ ਬਣਾਇਆ। ਹੁਣ ਹਰਮੀਤ ਸਾਹਿਬ ਆਏ, ਕੁਛ ਨਾ ਕੁਛ ਕਰਨਗੇ ਆ ਕੇ।
ਤੁਹਾਨੂੰ ਮਤਲਬ ਹਰਮੀਤ ਤੇ ਪੂਰਾ ਲੱਗਦਾ ਆ
ਪੂਰਾ ਭਾਈ, ਪੂਰਾ ਸੌ ਪਰਸੈਂਟ।
ਵਿਕਾਸ ਹੋ ਸਕਦਾ ਆ?
ਹਾਂਜੀ, ਪੂਰਾ ਜੀ।
ਤਾਂ ਬਿਲਕੁਲ ਅਸੀਂ ਅੰਦਰ ਵੀ ਜਾਵਾਂਗੇ, ਉਹਨਾਂ ਦਾ ਕੀ ਓਪੀਨੀਅਨ ਆ। ਸਤਿ ਸ਼੍ਰੀ ਅਕਾਲ ਜੀ, Tarn Taran ਬਾਰੇ ਤੁਹਾਨੂੰ ਤੁਹਾਡੀ ਕੀ ਰਾਏ ਆ Tarn Taran?
ਆਪਣਾ ਜੀ ਪੱਟੀ ਹਲਕਾ ਜੀ, ਆਪਣਾ ਕੋਈ ਰਾਏ ਨਹੀਂ ਹੈਗੀ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ Tarn Taran ਦੇ ਇਲੈਕਸ਼ਨਾਂ ਬਾਰੇ?
ਵਧੀਆ।
ਨਹੀਂ, ਅ, ਸਤਿ ਸ਼੍ਰੀ ਅਕਾਲ ਜੀ, Tarn Taran ਦੇ ਇਲੈਕਸ਼ਨ ਬਾਰੇ ਕੁਝ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਠਾਕ, ਵਧੀਆ ਹੋਊਗੀ।
ਕਿਹਨੂੰ ਵੋਟ ਪਾਓਗੇ?
ਵੋਟ ਜਿਹਨੂੰ ਜੀ ਕਰੂਗਾ।
ਨਹੀਂ, ਕੁਝ ਸੋਚਿਆ ਮਨ ਦੇ ਵਿੱਚ ਵੀ ਹਾਂ ਯਾਰ ਕਾਂਗਰਸ ਨੂੰ ਪਾਈਏ, ਬੀਜੇਪੀ ਨੂੰ ਪਾਈਏ, ਕਿਹਨੂੰ ਪਾਈਏ ਵੋਟ?
ਹਾਂਜੀ, ਉਹ ਤਾਂ ਆਪਣੀ ਮਰਜ਼ੀ ਹੈ ਜੀ।
ਤੁਸੀਂ ਲੁਕੋ ਰੱਖ ਰਹੇ ਹੋ,
ਕੋਈ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਤੇ ਐਟ ਟਾਈਮ ਹੀ ਪਾਓਗੇ ਵੋਟ ਹੈ?
ਹਾਂ, ਉਸ ਟਾਈਮ ਤੇ ਹੀ।
ਫਿਰ ਵੀ ਕੁਝ ਦੱਸੋਗੇ ਉੱਪਰ ਉੱਪਰ ਕੌਣ ਜਿੱਤ ਸਕਦਾ ਆ, ਹਵਾ ਕਿਹਦੀ ਆ?
ਕੋਈ ਕਹਿ ਨਹੀਂ ਸਕਦੇ ਜੀ। ਤੁਹਾਨੂੰ ਪਤਾ ਜਿਹਦੀਆਂ ਸਰਕਾਰਾਂ ਉਹਦੀ ਹੁੰਦੀ ਸੀਟ।
ਹਾਂ, ਇਹ ਵਧੀਆ ਗੱਲ ਕਹੀ ਆ।
ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਕਹਿਣਾ ਚਾਹੋਗੇ, Tarn Taran ਦੇ ਇਲੈਕਸ਼ਨ ਚੱਲਦੇ ਪਏ ਆ, ਅ, ਕਈ ਲੋਕ ਕਹਿ ਰਹੇ ਨੇ ਬੀਜੇਪੀ, ਕੋਈ ਆਮ ਆਦਮੀ ਪਾਰਟੀ, ਕਾਂਗਰਸ, ਵਾਰਸੇ ਪੰਜਾਬ, ਤੁਹਾਨੂੰ ਕੀ ਲੱਗਦਾ ਤੁਹਾਡੀ ਕਿ ਕਿੱਥੇ ਦੀ ਹਵਾ ਆ?
ਮੇਰੇ ਹਿਸਾਬ ਨਾਲ ਤੇ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਚੱਲ ਰਹੀ ਆ, ਠੀਕ ਆ, ਹੁਣ ਕਈ ਮੁੱਦੇ ਨੇ, ਕਈ ਪ੍ਰੋਬਲਮ ਜਿਹੜੀਆਂ ਹੈਗੀਆਂ ਵਾ, ਉਹ ਇੱਕਦਮ ਤੁਹਾਨੂੰ ਪਤਾ ਨਹੀਂ ਸੋਲਵ ਹੁੰਦੀਆਂ।
ਹਾਂ ਹੂੰ ਬਿਲਕੁਲ।
ਠੀਕ ਆ, ਤੇ ਜੇ ਉਹਨੂੰ ਇੱਕ ਮੌਕਾ ਹੋਰ ਦਿੱਤਾ ਜਾਵੇ ਵੀ ਚਲੋ ਪੰਜ ਸਾਲ ਹੋਰ ਦਿੱਤੇ, ਕਿਉਂਕਿ ਅੱਗੇ ਬਹੁਤ ਸਾਰੇ ਲੋਕਾਂ ਨੂੰ ਦਿੱਤਾ ਗਿਆ, ਕੋਈ ਕਿਸੇ ਨੇ ਪੰਦਰਾਂ ਸਾਲ, ਕਿਸੇ ਨੇ ਦਸ ਸਾਲ ਕੱਢੇ ਆ।
ਹੂੰ ਹੂੰ। ਹਾਂ ਹੂੰ
ਤੇ ਜੇ ਇਹਨਾਂ ਨੂੰ ਪੰਜ ਸਾਲ ਮੌਕਾ ਹੋਰ ਮਿਲ ਜਾਵੇ ਆਮ ਆਦਮੀ ਪਾਰਟੀ ਨੂੰ, ਤੇ ਹੋ ਸਕਦਾ ਅਗਾਂਹ ਕੁਛ ਕਰ ਦੇਣ, ਚੰਗਾ ਕਰ ਦੇਣ।
ਹੂੰ ਆਮ ਆਦਮੀ ਪਾਰਟੀ ਨੂੰ ਜੀ। ਹੂੰ ਹੂੰ
ਹੁਣ ਬੜਾ ਕੁਛ ਕਰਦੇ ਆ ਰਹੇ ਆ, ਕਈ ਚੀਜ਼ਾਂ ਅਪੀਅਰ ਹੋ ਰਹੀਆਂ ਤੇ ਕਈ ਨਹੀਂ ਹੋ ਰਹੀਆਂ, ਠੀਕ ਆ।
ਹੂੰ ਹੂੰ
ਤੇ ਜੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਮੇਰੇ ਹਿਸਾਬ ਨਾਲ ਠੀਕ ਰਹੇਗਾ।
ਉਹ ਕ- ਹੁਣ ਨਾ ਕਈ ਲੋਕ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੈਗੇਟਿਵ ਬਹੁਤ ਹੋ ਗਏ ਲੋਕ।
ਹੂੰ
ਤੁਹਾਨੂੰ ਕੀ ਲੱਗਦਾ, ਉਹਨਾਂ ਨੂੰ ਆਪਣਾ ਸੋਚ, ਆਪਣਾ ਨਜ਼ਰੀਆ ਬਦਲਣਾ ਪੈਣਾ ਆਮ ਆਦਮੀ ਪਾਰਟੀ ਦੇ ਪ੍ਰਤੀ?
ਦੇਖੋ ਅ- ਦੇਖੋ ਪੰਜ ਉਂਗਲਾਂ ਹਮੇਸ਼ਾ ਇੱਕ ਬਰਾਬਰ ਨਹੀਂ ਹੁੰਦੀਆਂ।
ਜੀ
ਕਿਸੇ ਵੀ ਪਰਸਨ ਨੂੰ ਆਪਾਂ ਇੱਕਦਮ ਨਹੀਂ ਕਹਿ ਸਕਦੇ ਵੀ ਇਹ ਬੰਦਾ ਹੁਣ ਇਸ ਲਈ ਇਸ ਤਰ੍ਹਾਂ ਕਰ ਰਿਹਾ ਤੇ ਦੂਜੀ ਤਰ੍ਹਾਂ, ਕਿਉਂਕਿ ਕਿੰਨਾ ਪੰਜਾਬ ਦੇ ਵਿੱਚ ਕਿੰਨੇ ਇਨਸਾਨ ਆ, ਹਰ ਇੱਕ ਦੀ ਆਪਣੀ ਆਪਣੀ ਸੋਚ ਆ।
ਜੀ ਜੀ ਬਿਲਕੁਲ।
ਤੇ ਕਿਸੇ ਨੂੰ ਜੇ ਤੁਸੀਂ ਕਹੋ ਵੀ ਅਸੀਂ ਸਾਰਿਆਂ ਨੂੰ ਖੁਸ਼ ਕਰ ਪਾਈਏ, ਉਹ ਤੇ ਹੋਣਾ ਨਹੀਂ, ਠੀਕ ਆ।
ਹੂੰ ਬਿਲਕੁਲ। ਹੂੰ
ਇੱਥੇ ਇੱਥੇ ਆਮ ਆਦਮੀ ਵੀ ਆ, ਇੱਥੇ ਕਾਂਗਰਸ ਵੀ ਆ, ਠੀਕ ਆ, ਇੱਥੇ ਬੀਜੇਪੀ ਵੀ ਆ।
ਹੂੰ
ਹਰ ਕੋਈ ਕਹਿੰਦਾ ਵੀ ਮੈਂ ਟੌਪ 'ਤੇ ਆ, ਹੋਰ ਕੁਛ ਨਹੀਂ।
ਟੋਪ ਤੇ, ਬਿਲਕੁਲ। ਹਾਂ, ਵਿਧਾਇਕ ਕਹਿ ਰਹੇ ਨੇ।
ਵਿਧਾਇਕ ਸਾਹਿਬ ਸਭ ਨੇ ਕਹਿਣਾ ਤੇ ਪਤਾ ਉਦੋਂ ਲੱਗਦਾ ਜਦੋਂ ਇਹ ਇਹਨਾਂ ਨੂੰ ਕੁਰਸੀ ਮਿਲ ਜਾਂਦੀਆਂ ਵਾ।
ਹਾਂ, ਕੁਰਸੀ ਮਿਲ ਜਾਂਦੀ। ਹੂੰ
ਕੁਰਸੀ ਤੋਂ ਬਾਅਦ ਪਤਾ ਲੱਗਦਾ ਵੀ ਕੀ ਕਰਨਾ ਚਾਹੀਦਾ।
ਬਿਲਕੁਲ।
ਤੇ ਹੁਣ ਜੋ ਇਹਨਾਂ ਨੇ ਜੋ ਕ- ਕਰ ਰਿਹਾ ਮਾਨ ਸਾਹਿਬ, ਠੀਕ ਆ, ਮੈਂ ਸਾਹਿਬ ਨਾਲ ਬੜਾ ਕੁਛ ਕਰ ਰਹੇ ਆ।
ਹੂੰ ਹੂੰ ਮਾਨ ਸਾਹਿਬ ਜੀ।
ਹਾਂ, ਹੁਣ ਅਗਲੇ ਪਾਸੇ ਜੇ ਉਹਨਾਂ ਦੇ ਵਿਧਾਇਕ ਕੁਛ ਖਾ ਰਹੇ ਆ ਤਾਂ ਕਿੰਨਾ ਕੁ ਲੋਕਾਂ ਨੂੰ ਰੋਕਣਗੇ ਉਹਨਾਂ ਨੂੰ?
ਹੂੰ
ਕੋਈ ਨਾ ਕੋਈ ਤੇ ਜੁੜਦਾ ਉਹਨਾਂ ਦਾ ਵਿੱਚ ਕੰਮ ਹੁੰਦਾ, ਕੋਈ ਨਾ ਕੋਈ ਤੇ ਵਾਧਾ ਘਾਟਾ ਕਰਦੇ ਆ।
ਹੂੰ
ਤੇ ਜੇ ਤੁਸੀਂ ਕਹੋ ਵੀ ਤੁਸੀਂ ਸਭ ਨੂੰ ਖੁਸ਼ ਕਰ ਪਾਓ, ਖੁਸ਼ ਖੁਸ਼ ਤੇ ਘਰ ਦੇ ਟੱਬਰ ਨਹੀਂ ਹੋਣ ਡਿਆ, ਪੰਜ ਜੀ ਨਹੀਂ ਖੁਸ਼ ਹੋਣ ਡੇ, ਤੇ ਪੂਰੇ ਪੰਜਾਬ ਨੂੰ ਖੁਸ਼ ਕਰਨਾ ਤਾਂ ਬਹੁਤ ਔਖਾ।
ਹੂੰ ਬਿਲਕੁਲ। ਤਾਂ ਮੁਸ਼ਕਿਲ ਆ। ਹੂੰ ਹੂੰ ਅ, ਤੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਆਪਾਂ ਆਮ ਆਦਮੀ ਪਾਰਟੀ ਨੂੰ ਹੋਰ ਮੌਕਾ ਦੇ ਦਈਏ, ਪੰਜ ਸਾਲ ਆਮ ਆਦਮੀ ਪਾਰਟੀ ਨੂੰ ਹੋਰ ਦੇ ਦਈਏ?
ਬਿਲਕੁਲ, ਮੈਂ ਮੈਂ ਸਮਝਣਾ ਵੀ ਇੱਕ ਮੌਕਾ ਦੇਣਾ ਚਾਹੀਦਾ ਵਾ, ਤਾਂ ਜੋ ਇਹਨਾਂ ਦਾ ਹੋਰ ਪਤਾ ਲੱਗ ਜੇ।
ਜੀ।
ਨਾ ਦੇਵਾਂਗੇ ਤੇ ਜੋ ਕੁਛ ਹੈਗਾ ਇੱਥੇ ਰੁਕ ਜੂਗਾ, ਤੇ ਜੇ ਦੇ ਲਵਾਂਗੇ ਤੇ ਪਤਾ ਲੱਗ ਜੂਗਾ ਕਿ ਦਸ ਸਾਲ ਵੀਹ ਸਾਲ ਦਿੱਤੇ ਲੋਕਾਂ ਨੂੰ, ਠੀਕ ਹੈ ਨਾ, ਤੇ ਉਹਨਾਂ ਦਾ ਪਤਾ ਲੱਗ ਗਿਆ ਤੇ ਪੰਜ ਸੌ ਹੋਰ ਦੇ ਦਿਓ।
ਹੂੰ ਜੀ ਬਿਲਕੁਲ। ਹੂੰ
ਤੇ ਇਹਨਾਂ ਦਾ
ਬਾਕੀ ਤੁਹਾਡੀ ਵੋਟ ਕਿੱਥੇ ਕਿੱਥੇ ਪਾਉਣੀ ਹੈ ਵੋਟ?
ਆਪਣੀ ਤੇ ਇੱਥੇ ਜ਼ਿਆਦਾ ਆਮ ਆਦਮੀ ਪਾਰਟੀ ਹੈ ਜੀ।
ਆਮ ਆਦਮੀ ਪਾਰਟੀ ਨੂੰ।
ਹਾਂਜੀ, ਬਿਲਕੁਲ।
ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank thank you.
ਤਾਂ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਨੂੰ ਲੋਕ ਕਹਿੰਦੇ ਵੀ ਅਸੀਂ ਵੋਟਾਂ ਪਾਵਾਂਗੇ।